ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਇੱਕ ਮਿੰਟ ਟੰਗ ਲੱਗੇ ਯਾਰ।
ਤੋੜ ਦੇ ਕਲੱਚ।
ਨਹੀਂ, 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 ਨਹੀਂ। ਤੇ ਘਰ ਪਰਿਵਾਰ ਠੀਕ ਆ ਵੀ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੈੱਟ ਆ। ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਆ ਇੱਧਰ ਟੰਗ ਲਾ। ਤੇ ਸਵੇਰੇ ਸਵੇਰੇ 9, 9:30 ਵਜੇ ਪਹਿਲਾਂ ਉੱਠਣ ਸਾਰ ਚੱਲਦੇ ਆ ਖੇਤ, ਹਨਾ, ਗੋਹੇ ਵਾਲੀ ਰੇਹੜੀ ਲੈ ਕੇ, ਨਾਲੇ ਬਾਬੇ ਦੀਆਂ ਰੋਟੀਆਂ ਲੈ ਕੇ, ਨਾਲੇ ਨੀਰਾ ਨੂਰਾ ਵੱਢ ਲਿਆਵਾਂਗੇ ਉੱਧਰੋਂ। ਫਿਰ ਆ ਕੇ ਕੁੱਤੇ ਦੇ ਟੀਕੇ ਟਾਕੇ ਲਾਵਾਂਗੇ। ਕੰਮ ਸੋ ਮੈਣੀ ਆ ਹਜੇ, ਸਾਂ ਵੀ ਵਾਹੁਣਾ। ਵੱਡੇ ਕਿਸਾਨਾਂ ਨੇ ਖੁਦ ਆਪ ਤਵੀਆਂ ਮਾਰਨੀਆਂ ਪੁੱਠੀਆਂ ਊਧੀਆਂ ਕਰਕੇ। ਚੌੜ ਕਰਦਾ ਸੀ ਲੀਓ ਨੂੰ ਰੋਟੀ ਪਾਣੀ ਪਾਉਣਾ ਹੱਥ ਤਾਂ ਬਹੁਤ ਹੈ। ਕਰ ਲਾਂਗੇ ਕੋਈ ਨਾ, ਹੌਲੀ ਹੌਲੀ ਸਾਰੇ ਕਰ ਲਾਂਗੇ। ਬਣਾਉਣੇ ਆ ਰਾਏ ਵਿਚਾਰ। ਬਾਕੀ ਉਹ ਮੋਤੀ ਉੱਠ ਖੜਿਆ ਸੀ, ਉਹ ਦੇਖੋ ਤੁਰਿਆ ਫਿਰਦਾ। ਇਹਦੇ ਟੀਕੇ ਲਾਉਣੇ ਤੇ ਦਵਾਈ ਲਾਉਣੀ ਹੈ, ਉਹ ਆ ਕੇ ਦੇਖਣਾ ਸਾਰਾ ਹਿਸਾਬ ਕਿਤਾਬ। ਹਾਂਜੀ, ਤੇ ਲੱਦੀਏ ਨੀਰਾ। ਪਹਿਲਾਂ ਆ ਕੇ ਤੇ ਲਾਈ ਸੀ ਵੀਡੀਓ ਆਪਾਂ ਵੀ ਖੇਤ ਆ ਗਏ ਕਿ ਨਹੀਂ ਲਾਈ? ਨਹੀਂ ਲਾਈ, ਭੁੱਲ ਗਏ ਓਏ। ਚੱਲ ਗਏ ਬਾਬਾ ਪੱਤਾ ਦੇ ਇੱਕ ਚੋੜੀ ਗੋਲੀ। ਮੀਂਹ ਤਾਂ ਆ ਗਿਆ ਤੇ ਜਦੋਂ ਪਹਿਲਾਂ ਪਹਿਲਾਂ ਵਿੱਚ ਹਲ ਮਾਰ ਜਗੇ ਤਾਂ ਗੱਲ ਬਣ ਜੇ। ਲੱਗ ਗਏ ਫਿਰ ਟਰੈਕਟਰ ਆਪਾਂ ਯਾਰ, ਫਿਰ ਆਪਾਂ ਹੀ ਆਵੇਂ ਕਰੇ ਟਰੈਕਟਰ ਤੇ ਹਲ ਹੀ ਜਾਣਗੇ। ਗਾਰੰਟੀ ਆ ਇਹਦੇ, ਤੇਰੇ ਯਾਰ ਹਲ ਮਾਰਨ ਲੱਗ ਗਿਆ ਨਾ।
ਇਹ ਬਣ ਕੇ ਆਇਆ, ਇਹਦਾ ਸਾਰਾ ਕੁਝ ਘਰੇ ਆਊਗਾ।
ਚੱਲ ਚੱਲ ਕਰਾਂਗੇ, ਉਹ ਫੇਰ ਹੀ ਆਵਾਂਗੇ। ਚਲੋ ਬਈ, ਨੀਰਾ ਲੱਦ ਕੇ ਕਰਾਂ ਸੀ ਚੱਲ ਗਏ ਸੀ ਘਰੇ, ਕੁੱਤੇ ਦੇ ਲਾਗੇ ਟੀਕੇ ਹਲ ਮਾਰਨੇ ਆ ਬਸ, ਉਦੋਂ ਬਾਅਦ ਮਾਰ ਕੇ ਹਲ ਤੇ ਸੌਂ ਜਾਣਾ ਸੀ ਆਪ। ਹਾਂਜੀ, ਹਾਂਜੀ, ਫੇਰ ਮੈਂ ਸਿੱਖ ਜੂੰਗਾ ਨਾਲੇ। ਹਾਂ, ਊਂ ਤਾਂ ਮੈਂ ਮਾਰਦਾ ਨਾ ਜਵਾਨੀ 'ਚ, ਉਦੋਂ ਬਾਅਦ ਜਦੋਂ ਥੋੜਾ ਟਾਈਮ ਜਿਹਾ ਟੱਪਿਆ, ਓਵਰ ਏਜ ਹੋਇਆ ਮੈਂ ਸਾਡੇ ਕੁੱਤੇ ਵਾਂਗੂ, ਉਦੋਂ ਦੇ ਮੈਂ ਹਲ ਮਾਰਨੇ ਛੱਡ ਤੇ। ਉਹਦੇ ਬਸ ਕੱਲੇ ਹੀ ਉਹ ਮਾਰਦਾ ਹੁੰਦਾ ਮੈਂ, ਕਰਾਈ ਮਾਰਨ ਲੱਗ ਗਿਆ, ਹਲ ਨਹੀਂ ਮਾਰੇ। ਠੀਕ ਹੈ ਕਿ ਨਹੀਂ? ਹਾਂਜੀ, ਸਿੱਧੀ ਕਰਕੇ। ਇੰਨਾ ਥਾਂ ਆ ਆਪਣੇ ਕੋਲੇ, ਦੇਖਿਓ ਕੀ ਜਲੂਸ ਨਿਕਲਿਆ ਵਾਹਣ ਦਾ, ਵੇਖੋ ਲੈ। ਦੇਖ ਨੂੰ ਕੋਈ ਸਾਹਿਬ ਅੰਦਰ ਪੈ ਗਏ, ਬਿਮਾਰ ਹੋ ਗਏ ਤੇ ਚਲੋ ਕੋਈ। ਹੈਂ? ਕੀ ਹੋਇਆ ਬਾਬਾ? ਓਹੋ, ਬਸ ਲੱਗ ਗਿਆ ਮੈਨੂੰ ਪਤਾ 100%। ਹਾਂਜੀ, ਆ ਗਏ ਇੱਧਰਲੇ ਘਰੇ, ਛੱਡ ਗਏ ਲਈ ਹੁਣ ਪਹਿਲੇ ਨੰਬਰ ਤੇ ਤਾਂ ਆਪਾਂ, ਠੀਕ ਆ ਕਿ ਨਹੀਂ? ਇਹ ਘਰੇ ਰੋਟੀ ਰਾਟੀ ਖਾਇਆ ਉਹ ਵਿਚਾਰਾ ਯਾਰ। ਚੱਲੀ ਓਏ, ਚੱਲ ਘਰੇ ਭੱਜ ਜਾ। ਤੇ ਲਾਈਟਾਂ ਲੂਟਾਂ ਬੁਝਾਉਣ ਵਾਲੀਆਂ ਪਈਆਂ ਸਾਰੀਆਂ, ਚਲੇ ਆ ਕੇ ਬੁਝਾਵਾਂਗੇ। ਚੱਲ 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 ਚੱਲ, ਰੋਟੀ ਖਾਇਆ, ਭੱਜ ਜਾ ਭੱਜ ਜਾ। ਫਿਰ ਆਉਣੇ ਤੇ ਰੋਕਿਆ ਮੈਂ ਏਅਰਪੋਰਟ ਵੀ ਖੇਤ ਭੁੱਲਿਆ ਮੈਂ ਤਾਂ, ਡੱਬੀ ਏਅਰਪੋਰਟ ਵਾਲੀ। ਮੈਂ ਕਰੇ ਚੱਲ, ਮੈਂ ਨਾ ਯਾਰ, ਕਾਲੇ ਲੀੜੇ ਪਾ ਜਾਵੇਂ, ਜਲੂਸ ਕੱਢੇਗਾ ਉਸ। ਹਾਂਜੀ ਮੇਰੇ ਵੀਰੋ, ਬਣ ਗਏ ਜੀ ਸ਼ਵਲ ਕਰਸਾਨ ਜੀ ਪੂਰੇ 3 ਘੰਟਿਆਂ 'ਚ ਜੀ, 3 ਕਨਾਲਾਂ ਥਾਂ ਦੀਆਂ ਵਾਹ ਤੀਆਂ ਆਪਾਂ। ਇਹਨੂੰ ਕਹਿੰਦੇ ਆ ਕਿਰਸਾਨੀ ਜੀ, ਭਲੇ ਵੇਲਿਆਂ 'ਚ ਕੀਤੀ ਗਈ। ਠੀਕ ਆ, ਟਾਈਮ ਪਾਸ ਕਰਦਾ, ਪਹਿਲੇ ਵਾਰੀ ਹਲ ਮਾਰਿਆ ਹਨਾ। ਤੇ ਦੇਖ ਲਓ, ਬਹੁਤ ਜ਼ਿਆਦਾ ਗੰਦ ਸੀ ਬਈ ਹਨਾ, ਤੇ ਪਰ ਫਿਰ ਵੀ ਆਪਦੇ ਵੱਲੋਂ ਤਾਂ ਮੰਨ ਕੇ ਚੱਲ ਵੀ ਚੰਗੇ ਮਾਰਤੇ ਆ। ਦੇਖੋ, ਆਪਦੇ ਵੱਲੋਂ ਪੂਰੇ ਵਧੀਆ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਬਾਕੀ ਤੁਸੀਂ ਦੱਸੋ। ਠੀਕ ਆ, ਘਾਹ ਬਹੁਤ ਸੀ ਬਈ ਯਾਰ ਹਨਾ, ਸਿੱਧਾ ਹੀ ਹਿਸਾਬ ਕਿਤਾਬ ਹੈ। ਜਿਵੇਂ ਲੋੜ ਜਾਂ ਲੱਗਾ ਤੱਕੋ ਸਿਹਤ ਮੈਂ ਦੱਬੀ ਗਿਆ ਬਸ। ਕੱਢ ਤੇ ਹਲ ਬਾਹਰ, ਟਰੈਕਟਰ ਵੀ ਕੱਢਤਾ ਬਾਹਰ। ਯਾਰ ਬਾਬੇ ਦੀ ਉਹ ਪਰਚੀ ਡਿੱਗ ਪਈ ਜਿਹੜੀ ਤੁਹਾਨੂੰ ਦਿਖਾਈ ਨਹੀਂ ਸੀ, ਜੀਭ ਵਾਲਾ ਗੋਲੀਆਂ ਵਾਲੀ, ਉਹ ਅੱਜ ਲੈਣ ਜਾਣਾ ਸੀ, ਉਹਨੇ ਘਰੋਂ ਪੈਸੇ ਹੀ ਫੜ ਲਏ। ਕਹਿੰਦਾ ਮੈਂ ਜਾਨਾ ਲੈਣ, ਤੇ ਵੇਖੀ ਤੇ ਪਰਚੀ ਹੈ ਨਾ ਉਹਦੇ ਕੋਲੇ, ਪਤਾ ਨਹੀਂ ਕਿੱਧਰ ਗਵਾ ਦੀ ਕੰਜਰ ਦੇ ਨੇ। ਤੇ ਬਾਕੀ ਢਾਬਾਂ ਤੋਂ ਆਏ ਬੈਠੇ ਮੁੰਡੇ, ਠੀਕ ਹੈ, ਖਾਨੇ ਕੀ ਢਾਬ ਤੋਂ ਆਪਣੇ ਬੇਲੀ। ਇੱਕ ਮੁੰਡੇ ਦਾ ਨਾਂ ਹੈਗਾ ਸੁੱਖ, ਦੂਜੇ ਦਾ ਨਾਂ ਨਹੀਂ ਪਤਾ ਬਾਈ ਕੀ ਹੈ ਯਾਰ। ਸੁੱਖ, ਇਹਦਾ ਨਾਂ ਕੀ ਬਈ? ਸੁੱਖ ਹੈ ਨਾ? ਹੋਰ ਯਾਰ, ਤੇ ਦੂਜੇ ਨਾਂ ਕੀ ਤੇਰਾ ਕੀ ਬਈ? ਠੀਕ ਹੈ, ਠੀਕ ਹੈ। ਇਹ ਦੋਵੇਂ ਬਾਈ ਆਏ ਐ। ਐਕਚੁਅਲੀ ਇਹ ਕਰਦੇ ਤਾਂ ਸਟੱਡੀ ਫਿਰਦੇ ਆ ਤੇ ਵੇਚਦੇ ਇੱਧਰ ਗੇੜਾ ਕੱਢਣ ਆ ਗਏ। ਤੇ ITI ਤੋਂ ਘਰ ਨੂੰ ਚੱਲੇ ਸੀਗੇ। ਇਹ ਲੱਗਿਆ ਬਾਦਲ ITI ਤੇ ਚੱਲੇ ਸੀ ਘਰ ਨੂੰ। ਰਾਹ 'ਚ ਮੇਰੇ ਕੋਲ ਆ ਕੇ ਬਹੁਤ ਔਖਾ ਭਾਲਿਆ ਇਹਨਾਂ ਨੇ ਮੈਨੂੰ ਵੀ। ਇਹ ਪਰਲੀ ਸੜਕ ਤੇ ਫਿਰਦੇ ਰਹੇ, ਮੈਂ ਉਰਲੀ ਸੜਕ ਤੇ ਦੱਸੀ ਗਿਆ ਸੀ, ਐਂ ਕਨਫਿਊਜ਼ ਹੋ ਗਏ ਅਸੀਂ। ਹੋਰ ਮੁੰਡੇ ਸੈੱਟ ਹੋ? ਪੱਕੀ ਗੱਲ ਹੈ? ਜਮਾ ਓਕੇ ਰਿਪੋਰਟਾਂ? ਤੈਨੂੰ ਪਰਚੀ ਹੈਗੀ ਨਹੀਂ ਹੁਣ?
ਨਹੀਂ, ਉਹ ਨਹੀਂ ਲੱਭਦੀ ਬਾਬਾ ਤਮਾਸ਼ਾ।
ਉਹ ਤਾਂ ਯਾਰ ਚਲੋ ਬਾਬੇ ਦੇ ਕਦਾ। ਉਹ ਕੀ ਹੈ ਯਾਰ? ਆ ਪੇਜ ਆ ਕਿਤੇ ਕਿ ਸੋਡਾ ਯਾਰ ਇਹ? ਇਹ ਤਾਂ ਉਹੀ ਆ ਨਾ, ਇਹ ਤਾਂ ਉਹੀ ਹੈ ਇਹ ਤਾਂ। ਚਲੋ, ਉਹ ਇਹਨੂੰ ਹੁਣ ਤੋੜ ਵੱਜੀ ਪਈ ਹੈ, ਗੋਲੀਆਂ ਮੁੱਕੀਆਂ ਪਈਆਂ ਉਹਦੇ ਕੋਲੇ।
ਕਹਿੰਦਾ ਪੱਤਾ ਮੈਂ ਅੱਗੇ ਦੇ ਬੈਠਾ ਕਿਸੇ ਨੂੰ।
ਹਾਂ। ਤੇ ਬਸ ਉਹ ਹੁਣ ਆ ਯੱਬ ਹੋਇਆ ਪਿਆ, ਹੁਣ ਉਹਨੂੰ ਭਾਲੋਂ ਆਉਂਦੀ ਆ, ਮੈਂ ਖਾਵਾਂ ਗੋਲੀਆਂ ਛੇਤੀ ਛੇਤੀ ਚੱਬਾਂ। ਤੇ ਹੁਣ ਪਰਚੀ ਤੇ ਆਉਂਦੀ ਨਹੀਂ ਪਈ। ਹਾਂਜੀ, ਆ ਗਏ ਇੱਧਰਲੇ ਘਰੇ ਜੀ। ਆਉਣ ਸਾਰ ਲਾਈਟਾਂ ਲੂਟਾਂ ਬੁਝਾ ਗਏ ਜੀ। ਚਾਬੀਆਂ ਕੱਢਿਓ ਜੀ ਜਿੰਦਰੇ ਚੋਂ। ਆ ਭੇੜਿਆ ਬਾਈ ਬਣੇ ਬਾਰੀ ਵੀ ਭੇੜਿਆ, ਉਹ ਵੀ ਲਾਈਟ ਬੁਝਾਉਣ ਵਾਲੀ ਹੈ। 1 ਵੱਜ ਗਿਆ 2, ਲਾਈਟਾਂ ਹਜੇ ਹੁਣ ਬੁਝਾਉਣੇ ਆ ਕੇ। ਹਾਂ ਸਰਵਾਲਿਆ, ਕਿਵੇਂ ਐ? ਦੱਸ। ਹੂੰ ਲਵੇੜ ਜੇ ਨਾ ਹਜਮ ਉਹਨਾਂ ਲਿਬੜਾ ਨਹੀਂ, ਨਹਾਉਣਾ ਨਹੀਂ ਅੱਜ, ਤੈਨੂੰ ਪਤਾ ਮੈਂ। ਨਾ ਨਾ, ਅੱਗੇ ਲਾ ਦੀ। ਚੱਲ ਸੜਾ ਜਾਣਾ ਵੇ ਤਾਂ। ਆਇਆ ਲੱਗੀ ਪਈ ਆ। ਓਕੇ। ਵੜ ਜਾ ਅੰਦਰ ਜਾ, ਫੇਰ ਵੜ ਜਾ ਅੰਦਰ। ਇੱਕ ਮਿੰਟ, ਵੜ ਜਾ, ਵੜ ਦੇ। ਗਾਂਹ ਵੜ ਇੱਥੇ ਆ, ਵਿਚਾਲੇ ਆ।
ਨਿਕਲ ਗਿਆ ਏ।
ਕਰਤਾ ਕੰਮ, ਮੈਨੂੰ ਪਤਾ ਹੀ ਸੀਗਾ। ਲਓ ਜੀ, ਕਰਤਾ ਕੰਮ ਹੋਰ। ਹੋ ਬਹਿ ਗਿਆ ਕਬੂਤਰ ਉੱਡ ਕੇ, ਜਿਹੜਾ ਉਦੋਂ ਰਾਤ ਨੂੰ ਨਿਕਲ ਗਿਆ ਸੀਗਾ ਤੇ ਅੱਜ ਵੀ ਨਿਕਲ ਗਿਆ ਉਹੀ ਜਿਹੜਾ ਛੱਡ ਗਿਆ ਸੀ। ਦੋਵੇਂ ਪਾਸੇ ਟੀਰ ਪੈਂਦੇ ਆ, ਕਾਲਾ ਸਿਰ। ਉਹ ਬੇਟਾ ਭੈਣ ਦੀ ਇਹਦੀ ਦੇ ਦਿਆਂ ਫੋਨ ਦੀ ਵੀ ਜਟਰ ਜਟਰ ਜਿਹਾ ਮਾਰੀ ਜਾਂਦਾ, ਉੱਡੂਗਾ ਬਾਹਲਾ ਟਾਈਮ ਬਹਿੰਦਾ ਨੀਗਾ, ਅਣ ਜਗ੍ਹਾ ਪੂਰਾ ਉਹ ਵੀ। ਚੋਬਰ ਦੀ ਵੀਡੀਓ ਬਣਾਈ ਸੀ, ਮੈਂ ਇਹਨੂੰ ਕਿਹਾ, ਕਹਿੰਦਾ ਵੀਡੀਓ ਬਣਾ ਦੇ। ਮੈਂ ਕਿਹਾ ਵੀ ਵੀਡੀਓ ਨੂੰ ਰਹਿਣ ਦੇ ਬਈ, ਆਪਣੇ ਕੋਲੇ ਬਾਹਲੇ ਕੰਮ ਪਏ ਆ ਕਰਨ ਵਾਲੇ, ਤੂੰ ਰਹਿਣ ਦੇ। ਨਹੀਂ ਨਹੀਂ, ਕਹਿੰਦਾ ਮੈਂ ਬਣਾਉਣੀ ਐ। ਤੇ ਮੈਨੂੰ ਪਤਾ ਹੀ ਸੀ ਜਦੋਂ ਕਬੂਤਰ ਅੰਦਰ ਛੱਡਿਆ, ਮੈਂ ਕਲਿੱਪ ਵੀ ਲਾ ਦੂੰਗਾ ਵਿੱਚ, ਉਹ ਵੀ ਜਿਹੜੀ ਵੀਡੀਓ ਬਣਾਈ ਜਾਂਦੀ ਇਹਦੀ reel ਵਾਲੀ। ਤੇ ਉਹਦੇ ਅੰਦਰ ਛੱਡਿਆ ਕਰਾਂ, ਬਹਿ ਗਿਆ, ਉੱਥੋਂ ਹੀ ਸਿੱਧਾ ਫੇਰ ਵਾਪਸ ਨਿਕਲ ਗਿਆ ਕੰਜਰ ਦਾ। ਚੱਲ ਯਾਰ ਕੋਈ ਗੱਲ ਨਹੀਂ, ਦਾਣਾ ਪਾਣੀ ਪਾ ਦੇ ਕੇ ਬੈਠਾ ਰਹਿੰਦਾ ਨੂੰ। ਚੱਲ ਗਏ।
ਹੋ ਬਹਿ ਗਿਆ ਉੱਡ ਕੇ ਬਈ ਹੁਣ ਉਹ ਸਾਹਮਣੇ ਕੋਠੀ ਤੇ ਉਹ ਬੈਠਾ। ਚਲੋ ਕੋਈ ਨਾ, ਛਤਰੀ ਲਾ ਤੇ ਉੱਚੀ ਕਰਕੇ ਇੱਕ ਸਪੇਅਰ ਛੱਡਤਾ ਬਾਹਰ। ਦਾਣਾ ਪਾਣੀ ਪਾਈਏ। ਆਉਣਾ ਆਇਆ ਕਰਮਾਂ ਤਾਂ ਆ ਜਾਣਾ, ਨਹੀਂ ਕੋਈ ਗੱਲ ਨਹੀਂ, ਕੰਮ ਹੋਰ ਬੜੇ ਆ ਯਾਰ। ਦੇਖਦੇ ਹਾਂ ਕੀ ਬਣਦਾ। ਦਾਣਾ ਪਾਣੀ ਪਾਈਏ ਕਬੂਤਰਾਂ ਨੂੰ। ਨਾ ਯਾਰ ਪੰਗੇ ਨਾ ਲੈ ਹੁਣ, ਇੱਥੇ ਦੇਖਦੇ ਹਾਂ ਕੀ ਬਣਦਾ। ਹਾਂਜੀ ਮੇਰੇ ਜ਼ੀਰੋ, ਤੇ ਇਧਰ ਬੈਠ ਨੂੰ ਪਾ ਦਈਏ ਦਾਣੇ। ਦੂਜੇ ਖੁੱਡਿਆਂ 'ਚ ਹੀ ਪਾਉਣੇ ਆ, ਮੈਂ ਕਿਹਾ ਇਧਰ ਪਾ ਚੱਲੀਏ ਪਹਿਲਾਂ, ਦੂਜੇ ਨੂੰ ਬਾਅਦ ਚ ਪਾ ਦਿਆਂਗੇ। ਠੀਕ ਹੈ। ਉਹ ਯਾਰ ਕਣਕ ਹੀ ਨਿਕਲ ਆਂਦੀ ਸੀ। ਚਲੋ ਕੋਈ ਨਾ, ਕਰਦਾ ਹੀਲੇ ਚੀਜ਼ ਦਾ। ਹਾਂਜੀ, ਰੱਖੀਏ ਦਾਣੇ। ਪਾਣੀ ਦਾ ਪਾਤਾ ਸਾਰੇ ਕਬੂਤਰਾਂ ਨੂੰ। ਠੀਕ ਹੈ। ਇੱਕ ਨਵੀਂ ਜੋੜੀ ਵੀ ਐਡ ਕਰਤੀ ਖੁੱਡੇ 'ਚ ਬਈ, ਉਹ ਥੱਲੇ ਥੱਲੇ ਫਿਰਦੀ ਹੈ। ਉਹ ਕਬੂਤਰ ਗੁੜਕੀ ਆਂਦਾ ਤੇ ਅੱਗੇ ਅੱਗੇ ਉਹਦੀ ਕਬੂਤਰੀ ਫਿਰਦੀ ਹੈ ਹਨਾ। ਕਿੱਥੇ ਭੱਜੀ ਹੁਣ ਤਾਂ ਕੱਟ ਹੈ। ਹਾਂ ਤੂੰ ਸਰਵਾਲਾ ਕਿਉਂ ਵਿੱਚ ਅੜਦਾ ਹੁੰਦਾ ਓਏ? ਇਹਦੀ ਬੰਨ ਲੱਤ ਕਰੇ ਇਹਨੂੰ ਛਤਰੀ ਦੇ ਟੰਗ। ਤੇ ਇਧਰੋਂ ਇਹਨਾਂ ਨੂੰ ਵੀ ਪਾ ਦਈਏ।
ਉਹਦੇ ਵਾਂਗੂ ਆਪਾਂ ਕਿਹੜੀ ਥਾਂ ਸੀ ਕਬੂਤਰ ਮਾਰਿਆ
ਆਇਓ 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 ਪੁੱਤ, ਸਹੀ ਗੱਲ ਹੈ।
ਆਜ ਭੜੀ ਸੀ ਨਾ।
ਇਧਰ ਛੱਡ ਤੇ ਬੱਚੇ ਕੱਢ ਕੇ ਬਈ, ਉਹ ਬੈਠੇ। ਇੱਕ ਆ ਗਿਆ ਉੱਡ ਕੇ ਮੂਹਰੇ, ਇੱਕ ਪਿੱਛੇ, ਇੱਕ ਉਹਦੇ ਪਿੱਛੇ। ਨਾਲ ਆਈ।
ਆਈਂ ਲਾਦਾ ਮੈਂ ਤਾਂ।
ਨਹੀਂ ਨਹੀਂ ਲੱਗਦਾ, ਮੈਂ ਆਪੇ ਕਰ ਦੂੰਗਾ। ਤੈਨੂੰ ਪਾਣੀ ਪਾ ਇਹਨਾਂ ਨੂੰ ਤੇ ਦਾਣੇ ਇਹਨਾਂ ਨੂੰ, ਮੈਂ ਗਾਂ ਨੂੰ ਪਾਉਣੇ। ਪਾਣੀ ਵਾਲੀ ਕੌਲੀ ਨਹੀਂ ਲੋਟ ਆਉਂਦੀ ਵੀਰੇ, ਕਬੂਤਰ ਵੱਧ ਗਏ। ਕੂੰਡਾ ਧਰ ਦੇ, ਧੋ ਗਿਆ ਤਾਂ ਵਿਚਾਲੇ ਆਪੇ ਨਹਾਈ ਜਾਇਆ ਕਰਨਗੇ ਵਿੱਚ। ਹੋ ਬੈੜ
ਆਹ ਵਾਲਾ ਟੋਪ ਗਿਆ ਧਰ ਦਾਂਗੇ, ਉਹ ਵੱਡਾ ਤਰਾਂ।
ਆ ਵੀ ਬਹੁਤ ਸੈੱਟ ਕੰਮ ਹੈ ਤੇਰਾ। ਢਕਣਾ ਕਿਹਨੇ ਸੀ ਇਹਨੂੰ?
ਪਾਣੀ ਪਾਉਣਾ ਸੀ ਤਾਂ ਹੀ ਟਕਿਆ।
ਪਾਣੀ ਕਦੋਂ ਪਾਵੇਂਗਾ?
ਪਾਣੀ ਭੁੱਲ ਗਿਆ ਦੂਜੇ ਚ ਪਾ ਦਾਂ।
ਲਿਆ ਫਿਰ ਪਾ ਦਿੰਦੇ ਆ, ਫਿਰ ਭੁੱਲ ਗਿਆ ਤਾਂ ਕੋਈ ਨਾ, ਭੁੱਲਣ ਵਾਲਾ ਕੰਮ ਕਿਹੜਾ, ਕਦੇ ਹੁਣ ਪਾ ਦਿੰਦੇ। ਆਇਓ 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 ਪੁੱਤ। ਲਓ ਜੀ, ਇਧਰ ਇਹਨਾਂ ਨੂੰ ਵੀ ਰੱਖਤੇ ਦਾਣੇ। ਤੇ ਉਹਨੇ ਮੈਨੂੰ ਤਰ੍ਹਾਂ ਦੇ ਵਿੱਚ ਆਹ ਵਧੀਆ ਬਣਾ ਹੀ ਦਿੱਤਾ ਇਹਨਾਂ ਨੇ। ਇੱਕ ਤਾਂ ਵਿੱਚ ਨਹਾ ਹੀ ਗਿਆ ਇਹਦੇ ਘੋੜੇ ਮੂੰਹਾਂ ਤਾਂ ਮਾੜੇ ਨਿਗਾਹ ਰੱਖ ਕਰਨਾ। ਇੰਨੇ ਚਿਰ ਤਾਂ 20 ਬਿੱਠਾ ਮਾਰਦੇ ਪਏ ਤਾਂ ਤਾਂ ਤੂੰ ਬਹਿ ਗਈ ਕੜਿੱਚ ਕੜਿੱਚ ਕੋਈ। ਆਇਓ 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 ਆਇਓ। ਆ ਸਰਵਾਲਾ ਤਾਂ ਨਹਾ ਹੀ ਗਿਆ ਕੰਜਰ ਦੇ ਇਹਦੇ ਚ।
ਆਪਾਂ ਢਕਣੇ ਭੁੱਲ ਗਏ ਨਾ ਯਾਰ, ਹੈਨਾ?
ਹੈਂ ਹੋਰ ਬਾਬੇ ਨੂੰ ਭੁੱਲਦਾ ਬਾਲਾ। ਚੱਲ ਇੱਕ ਪੱਤਾ ਦਵਾ ਦਿਆਂ ਕੋਈ ਨਾ ਹੁਣ, ਹੋਰ ਤਾਂ ਬਾਹਲਾ ਕਰਦਾ ਤਾਂ ਪਾ ਦੇ, ਐਂ ਪਾ ਦੇ ਫਿਰ, ਉਹਦੀ ਕੁਛ ਨਹੀਂ ਹੁੰਦਾ, ਆਪੇ ਨੱਤ ਜੇ ਪਾ ਦੇ ਇੱਧਰ ਵੀ। ਹੁਣ ਐਡੀ ਬੱਬੇ ਦੇ ਪਿੱਛੇ ਥੋੜਾ ਧੋਵਾਂਗੇ, ਬਹੁਤ ਹੈ। ਤੇ ਬੈਟ ਕੱਲ ਨੂੰ ਪਾਣੀ ਪਾਤਾ ਪਰ ਵੀ ਤਾਂ ਢੱਕ ਵੀ ਤਾਂ ਹੈ। ਠੀਕ ਆ, ਦਾਣੇ ਮੈਂ ਪਾ ਦੇ, ਪਾਣੀ ਚੋਬਰ ਨੇ ਪਾਤਾ ਬੈਟ ਕੱਲ ਨੂੰ। ਠੀਕ ਹੈ। ਉਹ ਯਾਰ ਕਿਉਂ ਯਾਰ ਉਹੀ ਲੱਤਾਂ ਚੜੀ ਜਾਂਦਾ ਹੈਗਾ। ਤੇ ਓਕੇ ਆ, ਬਸ ਇਹਨਾਂ ਨੂੰ ਪਾਣੀ ਤੇ ਦਾਣੇ ਪਾ ਦਈਏ। ਤੇ ਕਬੂਤਰ ਉੱਡ ਕੇ ਵੀ ਉਹ ਨਿੰਮ ਚ ਬਹਿ ਗਿਆ ਹੁਣ ਆ ਕੇ। ਦੇਖੋ ਕੀ ਬਣਦਾ। ਉਹ ਬੈਠਾ। ਬਹੁਤ ਸਮਿਆਂ ਬਾਅਦ ਪਹਿਲੀ ਵਾਰੀ ਇਹ ਹਾਦਸਾ ਹੋਇਆ। ਉਹ ਬੈਠਾ ਕੋਈ ਗੱਲ ਨਹੀਂ, ਵੇਹਣੇ ਕੀ ਬਣਦਾ। ਛਿੱਕ ਮਾਰੀ ਸੁਰੀ। ਹਾਂਜੀ, ਕੰਮ ਨਿਬੜ ਗਿਆ ਸਾਰਾ ਲਗਭਗ, ਠੀਕ ਹੈ। ਇੱਕ ਇੱਧਰ ਤੁਹਾਨੂੰ ਦੱਸਿਆ ਜੋੜੀ ਜਿਹੜੀ ਛੱਡੀ ਆ, ਸਾਹਮਣੇ ਹੀ ਬੈਠੀ ਹੈ, ਆ ਰਹੀ। ਤੇ ਅੰਦਰ ਇੱਕ ਪਿੰਜਰੇ 'ਚ ਕਬੂਤਰ ਰਹਿ ਗਏ। ਉਹ ਇੱਕ ਮਿੰਟ ਵੀਰੇ, ਅੰਦਰ ਦੇਖ ਕੋਈ ਗੱਲ ਨਹੀਂ।
ਉਹ ਲਈ ਜਾਂਦਾ ਸੀ।
ਤੇ ਅੰਦਰ ਵੀਰੇ ਆ ਰਹੇ, ਬਸ ਉਹਨੂੰ ਦਾਣਾ ਪਾਣੀ ਪਾਤਾ, ਡਨ ਹੈ ਕੰਮ। ਏਅਰਪੋਡ ਵਗੈਰਾ ਚੱਕ ਲਏ। ਹੁਣ ਸਾਡੀ ਰਾਇ ਇੱਕ ਤਾਂ ਮੋਟਰਸਾਈਕਲ ਦਾ ਇੱਕ ਨਟ ਪਵਾਉਣਾ ਹੈ ਸਲੈਂਸਰ ਵਾਲਾ, ਉਹ ਪਵਾ ਕੇ ਇੱਕ ਧਵਾ ਲਿਆ ਅੱਗੇ। ਇੱਕ ਮਾੜਾ ਜਿਹਾ ਕੋਈ ਰਹਿ ਕੇ ਸਮਾਨ ਲਿਆਉਣਾ ਫੜ ਕੇ ਖਾਣ ਚੀਜ਼ੀ। ਤੇ ਇੱਕ ਤੋਂ ਬਾਅਦ ਕੱਟਿਆਂ ਵਾਲੀ ਜਾਣਾ ਹੈ। ਹੈਂ?
ਮੈਂ ਦਾਣਾ ਪਾਉਣਾ ਹੀ।
ਕੰਮ ਬਹੁਤ ਆ, ਕੋਈ ਨਾ ਦਾਣਾ ਵੀ ਪੈਂਦਾ ਫਿਰੂਗਾ ਵਿੱਚ ਹੀ ਹੁਣ ਸਾਰੇ ਕੰਮ ਦੇ। ਇਧਰ ਇਹਨਾਂ ਨੂੰ ਵੀ ਦਾਣੇ ਪਾਤੇ, ਪਾਣੀ ਦਾ ਕੂੰਡਾ ਭਰ ਕੇ ਰੱਖਤਾ ਨਾ। ਓਕੇ ਆ। ਉਹ ਖੜਾ ਤਾਂ ਹੋਇਆ ਹੀ ਨਹੀਂ ਜਾਂਦਾ, ਇੱਕ ਪਾਸੇ ਵਾਲਾ ਪੰਪ ਖਰਾਬ ਆ ਉਹਦਾ, ਤਾਂ ਇਹਦਾ ਤੇਲ ਲੀਕ ਹੋ ਕਾਲਾ ਹੋ ਗਿਆ ਸਾਰਾ, ਉੱਤੇ ਪੈ ਗਿਆ ਉਹਦੇ ਆਪਦੇ। ਹੁਣ ਇਧਰੋਂ ਆ ਜਾਂਦੇ ਜਾਂਦੇ ਲਾ ਚੱਲ ਗਏ ਸਾਰੇ ਕਬੂਤਰਾਂ ਨੂੰ, ਤੇ ਉਹ ਹਜੇ ਉੱਥੇ ਹੀ ਬੈਠਾ ਕਬੂਤਰ। ਚਲੋ ਜੀ, ਚੱਲੀਏ। ਚੋਬਰ ਦਾ ਫੋਨ ਆ ਗਿਆ ਤੇ ਭੈਣ ਕਬੂਤਰ ਉੱਡ ਗਿਆ ਯਾਰ। ਚੱਲ ਉੱਥੇ ਤਾਂ ਨਹੀਂ ਜਾਏਗਾ ਅੱਜ ਹਨਾ, ਕੱਟਿਆਂ ਵਾਲੀ ਇਹ ਕਬੂਤਰ ਕਰਕੇ। ਤੇ ਕਬੂਤਰ ਵੀ ਉਡਾ ਲਿਆ ਉੱਥੋਂ ਯਾਰ। ਕਿੱਧਰ ਗਿਆ ਸਰਵਾਲਾ ਇਹ ਵੀ? ਉੱਥੇ ਤਾਂ ਹੈ ਨਹੀਂ ਗਾ ਯਾਰ ਕਬੂਤਰ ਆਪਣਾ। ਮਤਲਬ ਉਹ ਤੇ ਬੈਠਾ ਸੀ ਨਾ ਆ। ਪਤਾ ਨਹੀਂ ਬ੍ਰੋ ਕੀ ਇਸ਼ੂ ਹੈ ਇਹਨੂੰ ਫੋਨ ਤੇ ਕੈਮਰੇ ਨੂੰ, ਜਿਟਰ ਮਾਰ ਰਿਹਾ ਐ ਆਪੇ ਹੀ, ਮੈਂ ਨਹੀਂ ਹਿਲਾ ਰਿਹਾ ਗਾ ਇਹਨੂੰ। ਚਲੋ ਛੱਡੋ ਯਾਰ, ਆਪੇ ਜਾਣ ਦੇ, ਜਿੱਥੇ ਧੱਕੇ ਖਾਂਦਾ ਖਾਊਗਾ। ਕੇਰਾਂ ਹੀ ਲੱਗਾ ਮੈਨੂੰ 5 ਕੁ ਮਿੰਟ ਤਾਂ ਮੈਂ ਬਚੀ ਨਾ ਕਰਾਂ, ਐਂ ਲੱਗਾ ਗਾਲਾਂ ਕੱਢਣ ਨੂੰ ਮੈਂ ਜੱਜ ਕੇ। ਮੈਂ ਸੱਚੀ ਉਹਨੂੰ ਕਿਹਾ, ਮੈਂ ਕਿਹਾ ਵੀ ਵੀਡੀਓ ਰਹਿਣ ਦੇ ਭਰਾਵਾ, ਤੂੰ ਢੂਆ ਮਾਰ ਵੀਡੀਓ ਦਾ, ਕੰਮ ਬੜੇ ਪਏ ਆਪਣੇ ਕੋਲੇ। ਮੈਨੂੰ ਪਤਾ ਸੀ ਕੁਝ ਬੈਡ ਫੀਲਿੰਗ ਆ ਗਈ ਸੀ ਮੈਨੂੰ ਪਹਿਲਾਂ ਹੀ। ਉਹਨੇ ਕਾਂਡ ਕਰ ਹੀ ਦਿੱਤਾ। ਹੈ ਨਹੀਂ ਯਾਰ ਕਬੂਤਰ ਬ੍ਰੋ ਇੱਥੇ ਕਿਤੇ ਨੇੜੇ ਤੇੜੇ, ਪਤਾ ਨਹੀਂ। ਚੱਲ ਯਾਰ, ਆਥਣੇ ਵੇਖਾਂਗੇ, ਜੇ ਕਿਤੇ ਬੈਠਾ ਦਿਸ ਗਿਆ ਤਾਂ ਲਾਹ ਲਿਆਵਾਂਗੇ ਬ੍ਰੋ, ਨਹੀਂ ਤਾਂ ਬਸ ਫਿਰ ਆਇਆ ਗਿਆ। ਗਾਂਹ ਤੋਂ ਉੱਤੋਂ ਵਗਾਇਆ ਕੰਜਰ ਦੇ ਨੇ ਝੋੜਾਂ ਤਾਂ ਇੰਨੇ ਚਿਰ ਦਾ ਕਬੂਤਰ ਉੱਤੇ ਬੈਠਾ ਬਿਠਾਇਆ ਹਨਾ। ਪਹਿਲਾਂ ਤਾਂ ਕਿੰਨਾ ਰੌਲਾ ਪਾ ਪਾ ਮੰਗਿਆ ਉਹ ਤੋਂ, ਤੇ ਅੱਜ ਆਪ ਹੀ ਕੱਢ ਗਿਆ ਆ ਕੇ। ਚਲੋ ਵਧੀਆ ਕੀਤਾ। ਹੁਣ ਬਾਈਕ ਲੈ ਚੱਲੀਏ ਆਪਾਂ, ਧਵਾ ਧਵੂ ਲਿਆਈਏ ਕੋਈ, ਇਹਦਾ ਹੋਰ ਮਾੜਾ ਮੋਟਾ ਕੰਮ ਕਰਾ ਲਈਏ, ਕੁਛ ਆਪ ਖਾ ਪੀ ਆਈਏ ਹਨਾ, ਕੁਛ ਵੀ ਕਰੀਏ, ਗੇੜਾ ਲਾ ਕੇ ਆਈਏ ਬਾਹਰ ਨੂੰ ਬਸ। ਹਾਂਜੀ, ਆ ਗਏ ਇੱਧਰਲੇ ਘਰੇ। ਚੱਲੀਓ। ਓਏ ਸ਼ਰਮ ਕਰ ਲਾ, ਮਿੰਨਤੀ ਆ ਤੇਰੇ ਮੂਹਰੇ ਬਾਈ ਬਣਿਆ ਇਹੋ ਜਿਹੇ। ਓਏ ਓ ਸੰਗ ਮੰਨ ਲਾ, ਚੰਗਾ ਰਵੇਂਗਾ ਹਨਾ। ਲੈ ਫਿਰ ਤੈਨੂੰ ਲਾਡ, ਜਦੋਂ ਤੈਨੂੰ ਪਤਾ ਵੀ ਹੁਣ ਮੇਰੇ ਛਿੱਤਰ ਪੈਣਗੇ, ਉਦੋਂ ਤੈਨੂੰ ਮੋਹ ਪਿਆਰ ਚੇਤੇ ਆ ਜਾਂਦਾ ਮੇਰੇ ਨਾਲ, ਠੀਕ ਹੈ। ਤੇ ਆਹ ਕਰਤੂਤਾਂ ਤੈਨੂੰ ਕਰਨ ਨੂੰ ਕਿਹਨੇ ਕਿਹਾ? ਕੋਈ ਦੋ ਸੰਦ ਜੋੜਦੇ ਆ, ਪਾੜਿਆ ਤਾਂ ਨਹੀਂ, ਬਚ ਗਿਆ ਯਾਰ। ਐਂ ਕਿਉਂ ਕਰਦਾ ਹੁੰਦਾ ਬਾਈ ਯਾਰ, ਮਿਹਨਤੀ ਆ ਯਾਰ, ਕਿਉਂ ਜਲੂਸ ਕੱਢਦਾ ਨਾ ਹਾਰੇ ਕੰਮ ਦਾ ਤੂੰ, ਠੀਕ ਹੈ ਕਿ ਨਹੀਂ? ਹੋਰ ਕੁਝ ਪਾੜ ਦੇ, ਹੋਰ ਕੁਝ ਖਾਇਆ ਤੂੰ, ਖਾਣਾ ਹੀ ਆ ਤਾਂ ਤੂੰ ਹਨਾ। ਤੂੰ ਇਹ ਸਾਰਾ ਕੁਝ ਮੈਂ ਦਾ ਯਾਰ ਚੰਗਾ ਬਿੱਡਾਂ ਤੇ ਜਲੂਸ ਕੱਢ ਕੇ ਗਿਆ।
ਕੀ ਯਾਰ। ਤੇ ਓਏ ਉਹ ਕੀ ਕਹਿੰਦਾ ਸੀ? ਅੱਛਾ ਹਾਂ ਬਾਬਿਓ, ਉਹ ਜਿਹੜਾ ਕਬੂਤਰ ਨਹੀਂ ਸੀ ਆਪਣਾ, ਉਹ ਉੱਡਿਆ ਸੀ, ਉਦੋਂ ਬਾਅਦ ਫਿਰ ਦਿਸਿਆ ਸੀ ਆ ਹੁਣ ਅੱਧਾ ਘੰਟਾ ਪਹਿਲਾਂ ਬਈ, ਹਨਾ। ਅੱਧਾ ਘੰਟਾ ਪਹਿਲਾਂ ਉਧਰ ਜਿਹੜੇ ਬੋਹੜ ਨਹੀਂ ਗਏ ਆਪਣੇ, ਉਹ ਪਿਛਲੇ ਪਾਸੇ ਉਹ ਬਾਣਾਂ 'ਚ ਗੋਸ਼ੇ ਘਰ ਕੰਨੀ ਇਧਰਲੀ ਸਾਈਡ, ਉਹ ਬੋਹੜਾਂ ਤੇ ਜਾ ਕੇ ਬਹਿ ਗਿਆ ਬਈ ਅੱਧਾ ਘੰਟਾ ਪਹਿਲਾਂ ਉੱਡ ਕੇ। ਹੁਣ ਦਰਖਤਾਂ 'ਚ ਬੈਠਣ ਲੱਗ ਗਿਆ। ਆਉਣਾ ਹੋਇਆ ਹੁਣ ਘਰੇ ਆਊਗਾ, ਦਰਖਤ ਚੜਨ ਵਾਲੀ ਪਹੁੰਚ ਤਾਂ ਹੈ ਨਹੀਂ ਵੀ ਆਪਾਂ, ਹਨਾ। ਬਸ ਤਾਂ ਕਰਕੇ ਓਕੇ ਹੈ। ਬਲਜੀਤ ਵਰਗੇ ਘਰੇ ਚੋਬਰ ਵਰਗੇ ਨਲਕਾ ਨੁਲਕਾ ਸੈੱਟ ਕਰੀ ਜਾਂਦੇ ਆ ਤੇ ਮੈਂ ਇੱਧਰ ਆ ਗਿਆ ਯਾਰ, ਮੇਰਾ ਚਿੱਤ ਜਿਹਾ ਨਹੀਂ ਸੈੱਟ ਸੀ ਹਨਾ। ਮੈਂ ਕਿਹਾ ਇੱਧਰ ਆ ਜਾਈਏ ਕਬੂਤਰਾਂ ਕੰਨੀ, ਨਾਲੇ ਕੋਈ ਵੀਡੀਓ ਵਗੈਰਾ ਦੇਖ ਲਈਏ, ਪਾ ਕਰ ਲਈਏ। ਯਾਰ ਕਰਿਆ ਕਰਗੇ ਹੁਣ ਭੰਨ ਘਾੜ ਕੋਈ ਨਾ ਕੋਈ, ਬੱਚੇ ਬੁੱਚੇ ਅੱਡੇ ਲਵਾ ਕੇ, ਕੋਈ ਲੱਲਾ ਭੱਬਾ ਜਗਾੜ ਸੌ ਹਨਾ, ਠੱਲਾ ਠੁੱਲਾ ਪਾ ਕੇ ਜਿਹੜੇ ਵੱਡੇ ਕਬੂਤਰਾਂ ਵਾਸਤੇ ਬਣਾਈਆਂ, ਉਹ ਵੀ ਆਪਾਂ ਇੱਕ ਸ਼ੂਟ ਕਰਕੇ ਇੱਕ ਦਿਨ ਬਣਾਈਏ ਸੀਨ ਕੋਈ ਕਰਾਂਗੇ। ਚਲੋ ਸਾਰੇ ਕੰਮ ਧੰਦੇ ਹੌਲੀ ਹੌਲੀ ਲਈ। ਹੁਣ ਤੂੰ ਠੱਠ ਜਾ ਕੀਤਾ ਨਾ, ਤੇਰਾ ਤੇਰੇ ਚਵਲੀ ਦੇਖੀ ਫਿਰਦੀ। ਮੈਂ ਪਹਿਲਾਂ ਦੱਸ ਬੋਹੜਾਂ ਤੇ ਆਏ ਸੀ ਨਿਗਾਹ ਮਾਰਨ ਬਈ ਕਬੂਤਰ ਦੀ, ਪਰ ਦਿਖਿਆ ਨਹੀਂ ਹਨਾ। ਹਨੇਰੇ 'ਚ ਇੱਕ ਦਰਖਤ 'ਚ ਕਬੂਤਰ ਦਾ ਬਹੁਤ ਔਖਾ ਦਿਖਦਾ ਹੈ ਹਨਾ। ਦਰਖਤ 'ਚ ਬੈਠਾ ਕਬੂਤਰ ਦਿਸਦਾ ਹੀ ਨਹੀਂ ਬਈ ਜਮਾਂ। ਉਹ ਤੋਂ ਆਥਣੇ ਤਾਂ ਜਮੇ ਹੀ ਨਹੀਂ ਦੀਂਹਦਾ। ਦਿਨੇ ਤਾਂ ਜੇ ਚਮਕ ਚੁਮਕ ਪਵੇ, ਧੁੱਪ ਧੁੱਪ ਜੇ ਚਮਕ ਜੇ ਤਾਂ ਦਿਸ ਜੂਗਾ। ਚਲੋ ਆਪੇ ਠੀਕ ਆ, ਬਸ ਜਿਵੇਂ ਕਰਮਾਂ 'ਚ ਹੋਇਆ ਉਹਦੇ ਹਨਾ, ਜਿੱਥੇ ਦਾਣੇ ਲਿਖੇ ਆ ਉੱਥੇ ਹੀ ਖਾਣੇ ਆ ਬਈ ਉਹਨੇ। ਹਾਂਜੀ ਮੇਰੇ ਵੀਰੋ, ਤੇ ਕਿਤੇ ਨਹੀਂ ਗਏ ਬਈ, ਬਸ ਬਾਦਲ ਗੇੜਾ ਖਾ ਕੇ ਮੁੜਿਆ ਸੀਗਾ ਨਾ, ਕੋਈ ਬਾਈਕ ਬੂਈਕ ਨਹੀਂ ਧਵਾ ਕੇ ਲਿਆਂਦੀ ਆਪਾਂ, ਕੁਝ ਨਹੀਂ ਕੀਤਾ। ਉਦੋਂ ਬਾਅਦ ਜਦੋਂ ਬੋਹੜਾਂ ਕਨੀ ਗੇੜਾ ਮਾਰ ਕੇ ਗਏ ਆ ਤੇ ਉਦੋਂ ਬਾਅਦ ਆ ਕੇ ਬਈ ਸਪੇਅਰ ਮੈਂ ਲਾਤਾ, ਛੱਡਤਾ ਬੈਠ ਕੇ, ਠੀਕ ਹੈ। ਬਾਹਰਲਾ ਲਾਈਟ ਵੀ ਛੱਡਤਾ। ਛਤਰੀ ਕੁੱਤੇ ਲੱਗੀ ਪਈ ਐ ਵੀਰੇ, ਨੀਵੀਂ ਲੱਗੀ ਪਈ ਐ, ਜਾਲ 'ਚ ਕਬੂਤਰ ਬੈਠੇ ਆ, ਠੀਕ ਹੈ। ਇੱਧਰ ਲਿਓ ਉਰੇ ਆ, ਸਬੂਤ ਵਗਾ, ਰੋਟੀ ਖਾ ਕੇ ਆਇਆ ਤੂੰ, ਰੋਕੇ ਤੇ ਸਾਰਿਆਂ ਨੂੰ ਵਿਖਾ। ਲਿਓ ਵੀ ਰੋਟੀ ਲੱਸੀ ਹਨਾ ਤੇ ਪੈਡਾਗਰੀ ਖਾ ਪੀ ਆਇਆ ਆਪਦੀ। ਦਾਣਾ ਪਾਣੀ ਪਾਤਾ ਇਹਨਾਂ ਨੂੰ, ਇਹਨਾਂ ਨੂੰ ਵੀ ਦਾਣਾ ਪਾਣੀ ਹੋ ਗਿਆ ਸੀਗਾ, ਇਹਨਾਂ ਦਾ ਵੀ ਦਾਣਾ ਪਾਣੀ ਹੋ ਗਿਆ ਸੀਗਾ ਸਾਰਿਆਂ ਦਾ, ਤੇ ਇਹਨਾਂ ਦਾ ਵੀ, ਇਹਨਾਂ ਦਾ ਵੀ, ਅੰਦਰ ਇੱਕ ਪਿੰਜਰੇ 'ਚ ਉਹਨਾਂ ਦਾ ਵੀ, ਸਾਰੇ ਕੰਮ ਨਿਬੜੇ ਆ। ਸਿਰਫ ਇੱਕ ਵੱਡਾ ਕਬੂਤਰ ਨਿਕਲ ਗਿਆ ਬਈ ਹਨਾ, ਉਹਦਾ ਨਹੀਂ ਪਤਾ ਯਾਰ ਉਹਦਾ ਕੱਲ੍ਹ ਨੂੰ ਕੀ ਬਣੂਗਾ। ਮੈਂ ਤਾਂ ਕਹਿਣਾ ਮੀਂਹ ਝੱਖੜ ਨਾ ਆਇਆ ਤਾਂ ਹੋਪ ਸੋ ਕੀ ਆ, ਉਹਨੂੰ ਕੱਲ੍ਹ ਨੂੰ ਕਿਤੇ ਕੋਠੀ ਕਾਠੀ ਤੇ ਬੈਠਾ ਦਿਖੇ, ਉਹਦੀ ਕਿਤੇ ਹੀ ਬੈਠਾ ਦਿਖ ਜੇ ਰਾਤ ਨੂੰ ਅਸੀਂ ਫੜ ਲਾਂਗੇ, ਜਾਂ ਕਿਤੇ ਵੀ ਕਿਸੇ ਨੇ ਫੜ ਫੁੜ ਲਏ, ਕੋਈ ਸਾਨੂੰ ਪਤਾ ਲੱਗੇ ਕਿਤੇ ਘਰੇ ਡਿੱਗ ਪਏ ਹਨਾ, ਆਪਾਂ ਲੈ ਆਵਾਂਗੇ। ਬਾਕੀ ਬਈ ਜਿੱਥੇ ਦਾਣਾ ਪਾਣੀ ਲਿਖਿਆ ਹਨਾ, ਉਹਨੇ ਉੱਥੇ ਹੀ ਜਾਣਾ। ਨਹਾ ਲਿਓ ਪੁੱਤ ਯਾਰ, ਨਹਾਉਣਾ ਨਹੀਂ ਮੇਰਾ ਜੀ ਨਾ ਯਾਰ, ਨਾਲ ਵੇੜੀ ਨਾ, ਮੈਂ ਚੱਪਲ ਫੇਰੂੰਗਾ, ਪਿੱਛੇ ਹੋ ਜਾ ਪਿੱਛੇ। ਤਾਂ ਕਰਕੇ ਤੇ ਬਾਕੀ ਕੋਈ ਨਾ, ਆਪਣੇ ਸੋਚਣ ਨਾਲ ਕੁਝ ਨਹੀਂ ਹੁੰਦਾ ਹਨਾ ਬਈ, ਜਿਹੜਾ ਕੁਝ ਹੋਣਾ ਉਹ ਹੋ ਕੇ ਰਹਿਣਾ ਹੁੰਦਾ ਹੈਗਾ। ਤਾਂ ਕਰਕੇ ਜਿਹਦੇ ਕੋਲੇ ਆਪਣੇ ਕੋਲੇ ਦਾਣਾ ਪਾਣੀ ਲਿਖਿਆ ਤਾਂ ਆਪਣੇ ਕੋਲੇ, ਜਿਹਦੇ ਨਹੀਂ ਕਿਸੇ ਹੋਰ ਕੋਲ ਲਿਖਿਆ ਹੋਇਆ ਤਾਂ ਉਹਦੇ ਕੋਲ ਜਾ ਵੜੂ। ਜੇ ਬਿੱਲੀ ਦੇ ਕਰਮਾਂ 'ਚ ਹੋਇਆ ਬਿੱਲੀ ਦੇ ਕਰਮਾਂ 'ਚ ਜਾ ਵੜੂ, ਜੇ ਕੁੱਤੇ ਦੇ ਕਰਮਾਂ 'ਚ ਹੋਇਆ ਕੁੱਤੇ ਦੇ ਕਰਮਾਂ 'ਚ, ਜੇ ਬਾਜਬੇਰੀ ਦੇ ਕਰਮਾਂ 'ਚ ਹੋਇਆ ਬਾਜਬੇਰੀ ਲੈ ਜੂ, ਜੇ ਉੱਲੂ ਦੇ ਕਰਮਾਂ 'ਚ ਹੋਇਆ ਉੱਲੂ ਲੈ ਜੂਗਾ ਫੜ ਕੇ ਹਨਾ। ਕੋਈ ਨਿਉਲਾ, ਜਾਨਵਰ ਤਾਂ ਬਹੁਤ ਹੈ, ਕਬੂਤਰ ਨੂੰ ਤਾਂ ਹਰੇਕ ਚੀਜ਼ ਅਟੈਕ ਕਰਦੀ ਹੈ। ਸਭ ਤੋਂ ਖਤਰਨਾਕ ਨਿਉਲਾ ਹੈ ਜਿਹਨਾਂ ਦਾ ਵੈਰੀ ਹਨਾ, ਨਿਉਲਾ ਵੀ ਬਹੁਤ ਅਟੈਕ ਕਰਦਾ ਕਬੂਤਰਾਂ ਤੇ।
ਉਦੋਂ ਘੱਟ ਖਤਰਨਾਕ ਹੈਗਾ ਆਪਣਾ ਸੱਪ, ਉਦੋਂ ਘੱਟ ਖਤਰਨਾਕ ਹੈਗੀ ਬਿੱਲੀ। ਤਾਂ ਕਰਕੇ ਹੋਰ ਚੀਜ਼ਾਂ ਵੀ ਕਈ ਕਰਦੀਆਂ। ਚਲੋ ਛੱਡੋ, ਕਿੱਧਰ ਗੱਲਾਂ ਗੁੱਲਾਂ ਲੈ ਗਏ, ਦਿਮਾਗ 'ਚ ਫਾਲਟ ਤਾਂ ਪਿਆ ਹੀ ਫਿਰ ਲਗਭਗ। ਆ ਜ਼ਿਆਦਾ ਹੀ ਮਨ ਖਰਾਬ ਹੋਇਆ ਜਾਪੇ ਯਾਰ ਮੇਰਾ, ਪਤਾ ਨਹੀਂ ਕੀ ਗੱਲ ਆ ਹਨਾ, ਕੀ ਕਰਨਾ ਯਾਰ। ਇੱਧਰ ਵੀ ਆਂਡੇ ਉਂਡੇ ਧਰ ਲਏ ਸੀ ਇਹਨਾਂ ਨੇ, ਪਤਾ ਨਹੀਂ ਕੀ, ਉੱਧਰ ਵੀ ਆਂਡੇ ਉਂਡੇ ਧਰ ਲਏ ਯਾਰ, ਕੀ ਆ, ਨਾ ਕੋਈ ਕੈਪਸੂਲ ਦਿੱਤੇ ਗਏ ਕਬੂਤਰਾਂ ਨੂੰ, ਨਾ ਵੱਡਿਆ ਯਾਰ। ਉਹ ਨਾ ਉਹ ਗੱਲ ਬਣ ਨਹੀਂ ਰਹੀ ਬਾਬੇ। ਪਹਿਲਾਂ ਪਹਿਲਾਂ ਵਾਲੇ ਦਿਨ ਚੰਗੇ ਸੀ, ਉਹ ਗੱਲ ਪਤਾ ਨਹੀਂ ਕਿਉਂ ਨਹੀਂ ਬਣ ਰਹੀ, ਕੀ ਚੱਕਰ ਹੈ, ਪਰ ਪਹਿਲਾਂ ਵਾਲੀ ਗੱਲ ਨਹੀਂ ਬਣ ਰਹੀ, ਨਾ ਹੀ ਤਾਂ ਵੀਡੀਓ 'ਚ ਗੱਲ ਬਣ ਰਹੀ ਹੈ। ਤੁਹਾਨੂੰ ਵੀ ਪਤਾ ਲੱਗ ਗਿਆ, ਅੱਜ ਤੋਂ 2 ਸਾਲ ਪੁਰਾਣੀਆਂ ਵੀਡੀਓ ਦੇਖੋ ਆਪਣੀਆਂ, 1.5 ਸਾਲ ਤੇ ਹੁਣ ਵਾਲੀਆਂ ਵੀਡੀਓ ਨਾਲ ਕੰਪੇਅਰ ਕਰ ਲਓ, ਨਾ ਹੀ ਤਾਂ ਵੀਡੀਓ 'ਚ ਉਹ ਗੱਲ ਬਣ ਰਹੀ ਹੈ, ਨਾ ਉਹ ਮੰਨ ਕੇ ਚੱਲ ਵੀ ਉਹ ਚੱਸ ਹੀ ਹੈ ਨਹੀਂ, ਉਹ ਕਰੇਜ ਹੀ ਹੈ ਨਹੀਂ, ਉਹ ਕੀੜਾ ਹੀ ਹੈ ਨਹੀਂ। ਉਹ 2 ਸਾਲ ਪਹਿਲਾਂ ਕੁਝ ਬੰਦੇ ਹੀ ਹੋਰ ਹੁੰਦੇ ਸੀਗੇ ਤੇ ਅੱਜ ਦੇ ਟਾਈਮ ਤਾਂ ਯਾਰ ਮੈਨੂੰ ਐਂ ਲੱਗਦਾ ਸਾਲੇ ਦਾ ਮਾਨਸਿਕ ਰੋਗਾਂ ਦੇ ਸ਼ਿਕਾਰ ਉਹ ਪਰਚੇ ਵਾਂਗੂ ਨਾ, ਉਹ ਹਾਲ ਹੋਏ ਪਏ ਆ। ਤੇ ਓਕੇ ਯਾਰ ਬਰੋ, ਬਸ ਠੀਕ ਹੈ ਯਾਰ। ਕੋਈ ਕਲਿੱਪ ਹੋਈ ਤਾਂ ਮੈਂ ਕਰ ਦੂੰ ਸ਼ੂਟ, ਨਹੀਂ ਮੈਂ ਹੁਣੇ ਐਂਡਿੰਗ ਕਰ ਦੇਣਾ ਵਾ। ਮੈਂ ਆ ਕੇ ਪੈਪ ਦੂੰ ਨਾਲ ਨੂੰ ਵੀ ਰੋਟੀ ਰਾਟੀ ਖਾ ਕੋਈ ਵੀ। ਓਕੇ ਬਾਏ, ਗੁੱਡ ਨਾਈਟ ਸਾਰੇ, ਲਵ you ਸਾਰਿਆਂ ਨੂੰ ਮੇਰੇ।